ਹਾਂਜੀ ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਗੱਲਬਾਤ ਕਰਨੀ ਹੈ ਕਿ ਜੇ ਆਪਾਂ ਨੂੰ ਬਰਾਊਨ ਪਲਾਂਟ ਹੌਪਰ ਅਤੇ ਵਾਈਟ ਬੈਕਡ ਪਲਾਂਟ ਹੌਪਰ, ਭੂਰੀ ਪਿੱਠ ਵਾਲਾ ਟਿੱਡਾ ਅਤੇ ਚਿੱਟੀ ਪਿੱਠ ਵਾਲਾ ਟਿੱਡਾ, ਜਿਹਨੂੰ ਤੁਸੀਂ ਕਾਲੇ ਜਾਂ ਚਿੱਟੇ ਤੇਲੇ ਦੇ ਨਾਂ ਨਾਲ ਵੀ ਕਈ ਕਿਸਾਨ ਵੀਰ ਬੁਲਾਉਂਦੇ ਆ, ਉਹਦੀ ਰੋਕਥਾਮ ਜੇ ਆਪਾਂ ਨੂੰ ਕਰਨੀ ਪਵੇ, ਜੇ ਅਟੈਕ ਹੋਵੇ ਤਾਂ ਕਿਹੜਾ ਟੈਕਨੀਕਲ ਸਭ ਤੋਂ ਵਧੀਆ, ਸਸਤਾ ਅਤੇ ਟੌਪ ਦਾ ਰਿਜ਼ਲਟ ਦਿੰਦਾ, ਉਹਦੇ ਬਾਰੇ ਮੈਂ ਗੱਲਬਾਤ ਕਰੂੰਗਾ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ ਮੈਂ ਬੇਨਤੀ ਕਰਦਾ, ਇਸ ਵਕਤ ਤੇਲੇ ਵਾਲਾ ਮਾਹੌਲ ਤਾਂ ਹੈ ਨਹੀਂ ਗਾ, ਹੌਪਰ ਵਾਲਾ ਮਾਹੌਲ ਤਾਂ ਹੈ ਨਹੀਂ, ਕਿਉਂਕਿ ਤਾਪਮਾਨ ਹੈਗਾ ਸੈਂਤੀ, ਅੱਜ ਬਾਈ ਸਤੰਬਰ ਦੋ ਹਜ਼ਾਰ ਚੌਵੀ। ਵੱਧ ਤੋਂ ਵੱਧ ਤਾਪਮਾਨ ਹੈਗਾ ਸੈਂਤੀ ਦਿਨ ਦਾ ਅਤੇ ਘੱਟ ਤੋਂ ਘੱਟ ਤਾਪਮਾਨ ਹੈਗਾ ਸਤਾਈ ਡਿਗਰੀ, ਜਿਹੜਾ ਕਿ ਪਰਸੋਂ ਤੱਕ ਉਨਤਾਲੀ ਡਿਗਰੀ ਸੈਂਟੀਗ੍ਰੇਡ ਤੱਕ ਜਾਣ ਦੇ ਅਸਾਰ ਹੈ। ਉਦੋਂ ਬਾਅਦ ਹੋ ਸਕਦਾ ਮੌਸਮ ਵਿਗੜੇ ਅਤੇ ਟੈਂਪਰੇਚਰ ਚੌਂਤੀ ਪੈਂਤੀ 'ਤੇ ਆ ਜਾਵੇ। ਜਦੋਂ ਤੱਕ ਇਹਨੂੰ ਪੱਚੀ ਤੋਂ ਤੀਹ ਬੱਤੀ ਵਾਲਾ ਤਾਪਮਾਨ ਨਹੀਂ ਮਿਲਦਾ ਰੇਂਜ, ਉਦੋਂ ਤੱਕ ਇਹਦੀ ਪਾਪੂਲੇਸ਼ਨ, ਇੱਕ ਤਾਂ ਹੁੰਦਾ ਨਾ ਕਿ ਪਾਪੂਲੇਸ਼ਨ ਆਪਣੇ ਦਾਣੇ ਫਿਰਦੇ ਚਾਰ ਕੁ ਬੂਟਿਆਂ ਦੇ ਵਿੱਚ ਅਤੇ ਉਹੀ ਤੁਰੇ ਫਿਰਦੇ, ਉਹੀ ਮੇਨਟੇਨ ਹੁੰਦਾ, ਕੁਝ ਪਾਪੂਲੇਸ਼ਨ ਪੈਦਾ ਹੁੰਦੀ, ਕੁਝ ਖਤਮ ਹੋ ਜਾਂਦੀ, ਟੈਂਪਰੇਚਰ ਨਾਲ ਮਾਹੌਲ ਉਹੋ ਜਿਹਾ ਨਹੀਂ ਮਿਲਦਾ। ਪਰ ਉੱਥੇ ਹੀ ਕੁਝ ਥਾਵਾਂ ਦੇ ਉੱਤੇ ਕਿਸਾਨ ਵੀਰਾਂ ਦੇ ਕਈ ਥਾਵਾਂ ਦੇ ਉੱਤੇ ਜਿਹੜੀਆਂ ਗੈਰ ਸਿਫਾਰਸ਼ੀ ਕਿਸਮਾਂ, ਜਿਹਦੇ ਵਿੱਚ ਜਿਵੇਂ ਆਪਾਂ ਡੋਗਰ ਪੂਸਾ, ਪੀਲੀ ਪੂਸਾ ਕਹਿ ਲਈਏ, ਪੂਸਾ ਚੁਤਾਲੀ ਕਹਿ ਲਈਏ, ਯੂਰੀਆ ਆਪਾਂ ਠੋਕ ਕੇ ਪਾਉਂਦੇ ਹਾਂ ਪੂਰੀ ਅਤੇ ਲਗਾਤਾਰ ਪਾਣੀ ਖੜ੍ਹਾ ਰਹਿੰਦਾ, ਜਿਹਦੇ ਨਾਲ ਸਲਵੱਤਣ ਸਿੱਲ ਵਾਲਾ ਮਾਹੌਲ ਬਹੁਤ ਬਣਿਆ ਹੋਇਆ ਰਹਿੰਦਾ, ਜਿਹਦੇ ਵਿੱਚ ਹਵਾਦਾਰੀ ਵੀ ਨਹੀਂ ਹੁੰਦੀ, ਹਵਾ ਦੀ ਮੂਵਮੈਂਟ ਵੀ ਬਹੁਤ ਘੱਟ ਹੁੰਦੀ ਆ। ਪਤਰਾਲ ਕਿਉਂਕਿ ਬਹੁਤ ਜ਼ਿਆਦਾ ਆਪਾਂ ਬਣਾ ਲੈਂਦੇ ਹਾਂ, ਬਾਸਮਤੀ 'ਚ ਵੀ ਵੱਧ ਯੂਰੀਆ ਪਾ ਕੇ ਆਪਾਂ ਪਲਾ ਪਤਰਾਲ, ਫਲਾਵਟ, ਉਚਾਈ ਵਧਾਉਂਦੇ ਹਾਂ, ਜਿਹਦੇ ਨਾਲ ਫਿਰ ਬਿਮਾਰੀਆਂ, ਕੀੜੇ ਮਕੌੜੇ ਆਉਂਦੇ ਅਤੇ ਅਲਟੀਮੇਟਲੀ ਝਾੜ ਆਪਣਾ ਉੱਥੇ ਕੀ ਰਹਿੰਦਾ ਜਿਹਦੇ ਆਪਾਂ ਘੱਟ ਯੂਰੀਆ ਪਾਈਏ ਬਾਸਮਤੀ 'ਚ, ਕਿਉਂਕਿ ਉਹਦੇ ਦਾਣੇ ਭਾਰੇ ਹੋ ਜਾਂਦੇ ਅਤੇ ਕੁਆਲਿਟੀ ਵਧੀਆ ਹੋ ਜਾਂਦੀ ਹੈ। ਤਾਂ ਉੱਥੇ ਤੁਹਾਡੇ ਮਾਹੌਲ ਬਣ ਸਕਦਾ, ਹੌਪਰ ਤੁਹਾਨੂੰ ਨਜ਼ਰ ਆਵੇ। ਵੈਸੇ ਜਿਹੜਾ ਇਨਵਾਇਰਨਮੈਂਟ ਜਾਂ ਮੌਸਮ ਦੇ ਹਿਸਾਬ ਨਾਲ ਕਹਿ ਲਈਏ ਤਾਂ ਅਜੇ ਫੇਵਰੇਬਲ ਹੈ ਨਹੀਂ ਗਾ ਅਤੇ ਤੁਹਾਨੂੰ ਬਹੁਤੇ ਖੇਤਾਂ 'ਚ ਨਜ਼ਰ ਵੀ ਨਹੀਂ ਆਊਗਾ। ਮਿਲ ਸਕਦੇ ਦੋ ਚਾਰ ਦਾਣੇ, ਪਰ ਉੱਥੇ ਕਿ ਪਾਪੂਲੇਸ਼ਨ ਰਹਿੰਦੀ ਹੁੰਦੀ ਜਦੋਂ ਇਸ ਤਰ੍ਹਾਂ ਦਾ ਤਾਪਮਾਨ ਇੱਥੇ ਕੁ ਹੋਵੇ। ਪਰ ਖੁਦਾ ਨਖਾਸਤਾ ਆਪਾਂ ਨੂੰ ਜ਼ਰੂਰਤ ਪੈਂਦੀ ਆ, ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਪੈਂਦੀ ਆ, ਤਾਂ ਫਿਰ ਆਪਾਂ ਜੇ ਆਪਾਂ ਕਰਨੀ ਹੈ ਨਾ, ਫੈਸਲਾ ਲੈਣਾ, ਕਿਉਂਕਿ ਕਈ ਕਿਸਾਨ ਵੀਰਾਂ ਨੂੰ ਹੁੰਦਾ ਕਿ ਅਸੀਂ ਤਾਂ ਕਰਨੀ ਕਰਨੀ ਆ, ਤਾਂ ਫਿਰ ਤੁਸੀਂ ਮਿਲਕ ਸਟੇਜ 'ਤੇ, ਅਰਲੀ ਮਿਲਕ ਸਟੇਜ 'ਤੇ ਕਰੋ। ਉਸ ਟਾਈਮ ਦੇ ਉੱਤੇ ਆਪਾਂ ਜੇ ਕਰਾਂਗੇ, ਆਪਣੀ ਪਾਪੂਲੇਸ਼ਨ ਜੇ ਹੈਗੀ ਆ ਖੇਤ ਦੇ ਵਿੱਚ, ਤਾਂ ਉਦੋਂ ਨੁਕਸਾਨ ਤੋਂ ਆਪਾਂ ਬਚਾਉਣਾ। ਜਦੋਂ ਦਾਣੇ ਸਖਤ ਹੋਣ ਵਾਲੇ ਪਾਸੇ ਜਾਂਦੇ, ਉਦੋਂ ਬਾਅਦ ਆਪਣਾ ਬਹੁਤਾ ਨੁਕਸਾਨ ਨਹੀਂ ਹੁੰਦਾ ਗਾ। ਠੀਕ ਆ, ਕਈ ਵਾਰ ਨਾੜ ਕਮਜ਼ੋਰ ਹੋ ਸਕਦਾ ਝੋਨੇ ਦਾ, ਪਰ ਜਦੋਂ ਦਾਣਾ ਤੁਹਾਡਾ ਫਰਜ਼ ਕਰ ਲਓ ਪੰਦਰਾਂ ਦਿਨ ਵੀਹ ਦਿਨ ਰਹਿੰਦੇ ਝੋਨੇ ਦੇ ਵਾਢੀ ਦੇ, ਤਾਂ ਉੱਥੇ ਕੋਈ ਜਾ ਕੇ ਬਹੁਤੀ ਦਿੱਕਤ ਵਾਲੀ ਨਹੀਂ। ਚਾਲੀ ਦਿਨ 'ਤੇ ਬਿਆਲੀ ਦਿਨ ਪੰਤਾਲੀ ਦਿਨ ਰਹਿੰਦੇ, ਫਿਰ ਤੁਸੀਂ ਚੈੱਕ ਕਰੋ, ਝੋਨੇ ਦੇ ਮੁੱਢ ਚੈੱਕ ਕਰੋ, ਉਹਨੂੰ ਝਾੜ ਕੇ ਦੇਖੋ, ਜੇ ਕੋਈ ਪੰਜ ਸੱਤ ਦਾਣੇ ਹਰੇਕ ਬੂਟੇ ਦੇ ਵਿੱਚੋਂ ਡਿੱਗਦੇ ਆ ਫਿਰ ਆਪਾਂ ਸਪਰੇਅ ਕਰੋ। ਟੈਕਨੀਕਲ ਆਉਂਦੇ ਮੁੱਖ ਤੌਰ 'ਤੇ ਮੈਂ ਤੁਹਾਡੇ ਨਾਲ ਗੱਲ ਕਰੂੰਗਾ ਤਿੰਨ ਟੈਕਨੀਕਲਾਂ ਦੀ। ਟੈਕਨੀਕਲ ਵੈਸੇ ਪੰਜ ਛੇ ਸਿਫਾਰਸ਼ ਨੇ ਜਿਹੜੇ ਮੋਸਟ ਪਾਪੂਲਰ ਆ ਅਤੇ ਕਿਉਂਕਿ ਆਪਣੇ ਕੋਲੇ ਕੰਮ ਅਜੇ ਵਧੀਆ ਇਹ ਕਰ ਰਹੇ ਆ। ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ ਡਾਈਨੋਟੀਫਰੋਨ। ਡਾਈਨੋਟੀਫਰੋਨ ਆ ਜਿਹੜਾ ਨਿਓਨਿਕੋਟੀਨੋਇਡ ਗਰੁੱਪ ਦਾ ਜਿਹੜਾ ਟੈਕਨੀਕਲ ਆ, ਇਹਨੂੰ ਤੁਸੀਂ ਓਸ਼ੀਨ, ਟੋਕਨ, ਡੋਮੀਨੈਂਟ ਵਗੈਰਾ ਦੇ ਨਾਂ 'ਤੇ ਜਾਣਦੇ ਆ। ਵੀਹ ਪਰਸੈਂਟ ਐਸ ਜੀ ਡਾਈਨੋਟੀਫਰੋਨ ਟੈਕਨੀਕਲ, ਅੱਸੀ ਗ੍ਰਾਮ ਇਹਦੀ ਡੋਜ਼ ਹੈ ਅਤੇ ਪਾਣੀ ਤੁਸੀਂ ਸੌ ਤੋਂ ਸਵਾ ਸੌ, ਡੇਢ ਸੌ, ਮਤਲਬ ਇਹਨੂੰ ਕਵਰ ਕਰਨਾ ਫਸਲ ਨੂੰ ਵੱਧ ਤੋਂ ਵੱਧ ਕਿ ਉਹ ਫੋਲੀਏਜ ਕਵਰ ਹੋਵੇ, ਪੂਰੀ ਸਪਰੇਅ ਜਿਹੜੀ ਹੈਗੀ ਪਵੇ ਬੂਟਿਆਂ ਦੇ ਉੱਤੇ। ਇਹਦਾ ਮੋਡ ਆਫ ਐਕਸ਼ਨ ਕੀ ਹੈ? ਇਹਦਾ ਨੌਕਡਾਊਨ ਐਕਸ਼ਨ ਵੀ ਹੈਗਾ, ਮਤਲਬ ਇਹ ਪਾਪੂਲੇਸ਼ਨ ਜਿਹੜੀ ਤੁਰੰਤ ਇਹਨੇ ਖਤਮ ਕਰ ਦੇਣੀ ਸ਼ੁਰੂ ਕਰ ਦੇਣੀ। ਇਹਦਾ ਕੰਟੈਕਟ ਵੀ ਆ, ਸਟੋਮਕ ਵੀ ਆ, ਸਿਸਟੈਮਿਕ ਐਕਸ਼ਨ ਵੀ ਆ। ਇਹਨੇ ਸੈਂਟਰਲ ਨਰਵਸ ਸਿਸਟਮ 'ਤੇ ਜ ਇਹਦੇ ਹੌਪਰ ਦੇ ਅਟੈਕ ਕਰਨਾ। ਸੈਂਟਰਲ ਨਰਵਸ ਸਿਸਟਮ ਆ ਜਿਹੜਾ ਓਵਰ ਸਟਿਮੂਲਸ ਹੋ ਜਾਂਦਾ ਉਹਨੂੰ, ਅਤੇ ਰਿਸੈਪਟਰਸ ਆ ਜਿਹੜੇ ਉਹ ਓਵਰ ਸਟਿਮੂਲਾਈ ਹੋਣ ਤੋਂ ਬਾਅਦ ਜਿਹੜੇ ਨਿਊਰੋਨਸ ਆ ਉਹਦੇ ਫਟਣ ਲੱਗ ਪੈਂਦੇ ਆ, ਅਤੇ ਉਹਦੇ ਨਾਲ ਜਿਹੜਾ ਹੈਗਾ ਉਹਨੂੰ ਪੈਰਾਲਾਈਸਿਸ ਹੁੰਦਾ ਅਤੇ ਤੁਰੰਤ ਉਹਦੀ ਜਿਹੜੀ ਮੌਤ ਹੋ ਜਾਂਦੀ ਹੈ। ਤੁਰੰਤ ਜਿਹੜਾ ਹੈਗਾ ਆਪਾਂ ਨੂੰ ਇਹਦਾ ਇੱਕ ਦੋ ਤਿੰਨ ਦਿਨਾਂ ਦੇ ਵਿੱਚ ਰਿਜ਼ਲਟ ਮਿਲਦਾ ਅਤੇ ਬਹੁਤ ਵਧੀਆ ਨਤੀਜਾ ਡਾਈਨੋਟੀਫਰੋਨ ਟੈਕਨੀਕਲ ਦਾ ਮਿਲਦਾ। ਦੂਸਰੇ ਨੰਬਰ 'ਤੇ ਆਉਂਦਾ ਪਾਈਮੈਟ੍ਰੋਜਨ ਟੈਕਨੀਕਲ, ਜਿਹਨੂੰ ਤੁਸੀਂ ਚੈਸ ਦੇ ਨਾਂ 'ਤੇ ਜਾਣਦੇ ਆ। ਇਹ ਹੈਗਾ ਦਸ ਪਰਸੈਂਟ ਆਪਣੀ ਜਿਹੜੀ ਚੈਸ ਹੈ, ਪੰਜਾਹ ਪਰਸੈਂਟ ਡਬਲਿਊ ਜੀ ਪਾਈਮੈਟ੍ਰੋਜਨ ਟੈਕਨੀਕਲ ਹੈ, ਇੱਕ ਸੌ ਵੀਹ ਗ੍ਰਾਮ ਇਹਦੀ ਡੋਜ਼ ਹੈ। ਇਹ ਜਿਹੜਾ ਹੈਗਾ ਜਿਹੜਾ ਗਰੁੱਪ ਹੈ ਪਿਰੀਡੀਨ ਐਜੋਮਿਥਾਈਨਜ਼ ਗਰੁੱਪ ਹੈ, ਇਹਦੀ ਕਲਾਸ ਹੈ ਪਿਰੀਡੀਨ ਐਜੋਮਿਥਾਈਨਜ਼। ਇਹਦਾ ਮੋਡ ਆਫ ਐਕਸ਼ਨ ਕੀ ਹੈ ਕਿ ਜਦੋਂ ਇਹ ਇਹਨੇ ਸਿਸਟੈਮਿਕ ਐਕਸ਼ਨ ਕਰਨਾ, ਜਦੋਂ ਇਹ ਜਿਹੜਾ ਹੌਪਰ ਹੈ ਇਹਦਾ ਦਵਾਈ ਨੂੰ ਇਨਗਲਫ ਕਰੂ, ਅੰਦਰ ਜਾਊ, ਤਾਂ ਉਹ ਜਿਹੜਾ ਹੈਗਾ ਉਹਦੇ ਵਿੱਚ ਜਿਹੜੇ ਰਿਸੈਪਟਰਸ ਕੰਟਰੋਲ ਕਰਦਾ ਜਿਹੜੇ ਫੀਡਿੰਗ ਵਾਲੇ ਆ, ਮਤਲਬ ਉਹਨੇ ਰਸ ਚੂਸਣੋਂ ਹਟ ਜਾਣਾ, ਪਲੱਸ ਉਹਦੀਆਂ ਜਿਹੜੀਆਂ ਲੱਤਾਂ ਨੂੰ ਇਹ ਸਿੱਧੀਆਂ ਕਰ ਦਿੰਦਾ, ਸਟਰੈਚ ਕਰ ਦਿੰਦਾ ਕਿ ਝੁੱਕ ਕੇ ਉਹ ਆਪਦੀ ਸਟਾਈਲਸ ਆ ਜਿਹੜੀ ਜਿਹਨੇ ਰਸ ਚੂਸਣਾ ਹੁੰਦਾ, ਜਿਹਦੇ ਨਾਲ ਆਪਦੀ ਆਪਾਂ ਕਹਿ ਲਈਏ ਡੰਗ ਦੇ ਨਾਲ, ਉਹ ਉਹਦੇ ਵਿੱਚ ਖੁਭਾਉਂਦਾ ਨਹੀਂ ਜਾਂ ਖੁਭੋ ਨਹੀਂ ਪਾਉਂਦਾ, ਉਹ ਫੀਡਿੰਗ ਨਹੀਂ ਕਰਦਾ, ਆਪਣਾ ਜਿਹੜਾ ਫਸਲ ਦਾ ਨੁਕਸਾਨ ਹੋਣੋਂ ਤੁਰੰਤ ਹਟ ਜਾਂਦਾ, ਪਰ ਉਹ ਮਰਦਾ ਕੁਝ ਟਾਈਮ ਪਾ ਕੇ ਆ। ਕਈ ਕਿਸਾਨ ਵੀਰ ਸਪਰੇਅ ਕਰ ਲੈਂਦੇ, ਫਿਰ ਦੋ ਚਾਰ ਦਿਨਾਂ ਬਾਅਦ ਕਹਿੰਦੇ ਕਿ ਸਾਡੇ ਮਰਿਆ ਨਹੀਂ, ਉਹਦਾ ਕਾਰਨ ਇਹ ਕਿ ਹੌਲੀ ਹੌਲੀ ਮਰਦਾ। ਤੀਸਰਾ ਟੈਕਨੀਕਲ ਹੈਗਾ ਆਪਣਾ ਟਰਾਈਫਲੂਮੇਜ਼ੋਪਾਇਰਮ ਪੈਕਸਾਲੋਨ ਦਸ ਐਸਸੀ ਦੇ ਨਾਂ 'ਤੇ, ਪੈਕਸਾਲੋਨ ਦਸ ਪਰਸੈਂਟ ਐਸਸੀ ਟਰਾਈਫਲੂਮੇਜ਼ੋਪਾਇਰਮ ਟੈਕਨੀਕਲ ਆ, ਜਿਹੜਾ ਕਿ ਨੋਵਲ ਮੀਜ਼ੋਆਇਨਿਕ ਕਲਾਸ ਦਾ ਲੇਟੈਸਟ ਟੈਕਨੀਕਲ ਹੈ, ਜਿਹੜਾ ਸੈਂਟਰਲ ਨਰਵਸ ਸਿਸਟਮ 'ਤੇ ਇਹਦੇ ਕੰਮ ਕਰਦਾ। ਬਰਾਊਨ ਪਲਾਂਟ ਹੋਪਰ ਚਾਹੇ ਵਾਈਟ ਬੈਕਡ ਪਲਾਂਟ ਹੋਪਰ ਆ, ਭੂਰਾ ਤੇਲਾ, ਚਿੱਟੀ ਪਿੱਠ ਵਾਲਾ ਟਿੱਡਾ, ਅਤੇ ਉਹ ਕੁਝ ਕੁ ਸਮੇਂ ਦੇ ਵਿੱਚ ਜਿਹੜਾ ਹੈਗਾ ਖਤਮ ਹੋ ਜਾਂਦਾ। ਇਹਦੀ ਖਾਸੀਅਤ ਇਹ ਕਿ ਜਿੱਥੇ ਨਿਓਨਿਕੋਟੀਨੋਇਡ ਜਾਂ ਹੋਰ ਗਰੁੱਪਾਂ ਪ੍ਰਤੀ ਸਹਿਣਸ਼ੀਲਤਾ ਪੈਦਾ ਹੋ ਜੇ ਹੋਪਰ ਜਾਂ ਹੋਰ ਰਸ ਚੂਸਕ ਕੀੜਿਆਂ ਦੇ ਵਿੱਚ, ਤਾਂ ਉੱਥੇ ਇਹ ਬਹੁਤ ਵਧੀਆ ਰਿਜ਼ਲਟ ਦਿੰਦਾ ਅਤੇ ਇਹਦੇ ਪ੍ਰਤੀ ਰਜਿਸਟੈਂਸ ਛੇਤੀ ਆਉਣ ਦੇ ਚਾਂਸ ਨਹੀਂ, ਕਿਉਂਕਿ ਨਵੀਂ ਜਿਹੜੀ ਹੈਗੀ ਲੇਟੈਸਟ ਕਲਾਸ ਦਾ ਜਿਹੜਾ ਟੈਕਨੀਕਲ ਆ। ਪਰ ਇਹਦਾ ਰੇਟ ਆ ਜਿਹੜਾ ਉਹ ਕੰਪੈਰੀਜ਼ਨ ਦੇ ਵਿੱਚ ਕਾਫੀ ਆਪਾਂ ਨੂੰ ਪੈਂਦਾ। ਇੱਥੇ ਮੈਂ ਇੱਕ ਗੱਲ ਕਲੀਅਰ ਕਰ ਦਿਆਂ ਕਿ ਬਾਏ ਨੇਮ ਕਿਸਾਨ ਵੀਰੋ ਜਿਹੜੇ ਬ੍ਰੈਂਡ ਨੇਮ ਨੇ ਉਹ ਟੈਕਨੀਕਲ ਤੁਹਾਨੂੰ ਕਈ ਵਾਰ ਜਿਹੜਾ ਹੈਗਾ ਮਹਿੰਗੇ ਮਿਲਦੇ ਆ, ਅਤੇ ਇਹ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਟੈਕਨੀਕਲ ਲਿਖ ਕੇ ਦੱਸਤੇ ਆ। ਬਾਏ ਨੇਮ ਲੈਣ ਦੀ ਜਗ੍ਹਾ ਤੁਹਾਨੂੰ ਉਹੀ ਟੈਕਨੀਕਲ, ਉਹੀ ਕੈ ਜਿਹੜਾ ਵਿਚਲਾ ਕੈਮੀਕਲ ਆ, ਉਹ ਤੁਹਾਨੂੰ ਹੋਰ ਕਿਸੇ ਕੰਪਨੀ ਦੇ ਵਿੱਚ ਪੱਕੇ ਬਿੱਲ ਦੇ ਉੱਤੇ, ਪੱਕੇ ਬਿੱਲ 'ਤੇ ਜ਼ਰੂਰ, ਪੱਕਾ ਬਿੱਲ ਜ਼ਰੂਰ ਲੈਣਾ, ਘੱਟ ਰੇਟ 'ਤੇ ਤੁਹਾਨੂੰ ਮਿਲਦਾ ਤਾਂ ਉਹ ਤੁਸੀਂ ਬਾਏ ਨੇਮ ਲੈ ਲੈਣ ਨਾਲੋਂ ਹੋਰ ਕਿਸੇ ਕੰਪਨੀ ਸਸਤੇ 'ਚ ਤੁਹਾਨੂੰ ਮਿਲਦਾ ਉਹ ਲੈ ਕੇ ਵਰਤੋ, ਉਹਦਾ ਵੀ ਰਿਜ਼ਲਟ ਤੁਹਾਨੂੰ ਵਧੀਆ ਮਿਲੂਗਾ। ਹੁਣ ਆ ਗਈ ਗੱਲ ਕਿ ਇਹਨਾਂ 'ਚੋਂ ਰਿਜ਼ਲਟ ਕਿਹਦਾ ਵਧੀਆ ਅਤੇ ਸਸਤਾ ਕਿਹੜਾ। ਰਿਜ਼ਲਟ ਦੇਖੋ ਸਾਰੇ ਟੈਕਨੀਕਲਾਂ ਦੇ ਵਧੀਆ, ਕੋਸ਼ਿਸ਼ ਕਰੋ ਬਦਲ ਕੇ ਆਪਾਂ ਗਰੁੱਪਾਂ ਦੀ ਜਿਹੜੀ ਵਰਤੋਂ ਕਰ ਸਕਦੇ, ਹਰ ਵਾਰ ਵਾਰ-ਵਾਰ ਉਹੀ ਨਾ ਕਰੀਏ। ਪਰ ਇਹਨਾਂ 'ਚੋਂ ਜੇ ਸਸਤਾ ਅਤੇ ਟੋਪ ਦੇ ਰਿਜ਼ਲਟ ਦੀ ਵਧੀਆ ਗੱਲ ਕਰੀਏ ਤਾਂ ਉਹ ਡਾਈਨੋਟੀਫਰੋਨ ਟੈਕਨੀਕਲ ਆ, ਸਭ ਤੋਂ ਸਸਤਾ, ਟੋਕਨ ਡੋਮੀਨੈਂਟ ਓਸ਼ੀਨ ਵਗੈਰਾ, ਅੱਸੀ ਗ੍ਰਾਮ ਪ੍ਰਤੀ ਏਕੜ ਦੀ ਡੋਜ਼ ਹੈ। ਘੱਟ ਰੇਟ ਦੇ ਵਿੱਚ ਬਹੁਤ ਵਧੀਆ ਨਤੀਜਾ ਅਤੇ ਤੁਹਾਨੂੰ ਜਿਹੜਾ ਜਿਵੇਂ ਆਪਾਂ ਕਿਸਾਨ ਵੀਰ ਚਾਹੁੰਦੇ ਹੁੰਦੇ ਕਿ ਸਾਨੂੰ ਥੋੜ੍ਹੇ ਸਮੇਂ 'ਚ ਨਤੀਜਾ ਮਿਲ ਜੇ, ਉਹ ਇਹ ਦਿੰਦਾ। ਜਿਹੜੇ ਦੂਸਰੀ ਟੈਕਨੀਕਲ ਨੇ, ਚਾਹੇ ਚੈਸ ਵਾਲਾ ਜਾਂ ਪੈਕਸਾਲੋਨ ਵਾਲਾ ਟੈਕਨੀਕਲ ਆ ਜਿਹੜਾ, ਉਹ ਤੁਹਾਨੂੰ ਥੋੜ੍ਹਾ ਸਮਾਂ ਲੱਗਦਾ ਜਿਹੜੇ ਦੇਖਣ 'ਚ ਨਤੀਜੇ ਜਿਹੜੇ ਤੁਹਾਨੂੰ ਮਿਲਣੇ। ਵੈਸੇ ਜਿਹੜਾ ਫਸਲ ਦਾ ਨੁਕਸਾਨ ਉਹਨੂੰ ਹਟ ਜਾਂਦਾ, ਇਹਦੇ ਵਿੱਚ ਕਿਸਾਨ ਵੀਰਾਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ। ਕੋਸ਼ਿਸ਼ ਇਹ ਕਰਨੀ ਆ ਕਿ ਆਪਾਂ ਗਰੁੱਪ ਬਦਲ ਕੇ ਕਰਨਾ ਅਤੇ ਜੇ ਜ਼ਰੂਰਤ ਹੈਗੀ ਹੈ, ਜੇ ਪਾਪੂਲੇਸ਼ਨ ਹੈਗੀ ਤਾਂ ਹੀ ਆਪਾਂ ਸਪਰੇਅ ਜਿਹੜੀ ਹੈਗੀ ਆ ਕਰਨੀ ਆ, ਅਤੇ ਮਿਲਕ ਸਟੇਜ ਦੇ ਉੱਤੇ ਜੇ ਜ਼ਰੂਰਤ ਲੱਗਦੀ ਤਾਂ ਉਦੋਂ ਕਰਦੇ, ਉਦੋਂ ਬਾਅਦ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਅਤੇ ਟੈਕਨੀਕਲ ਜਿਹੜਾ ਹੈਗਾ ਤੁਸੀਂ ਇਹ ਡਾਈਨੋਟੀਫਰੋਨ ਟੈਕਨੀਕਲ ਆ, ਰਿਜ਼ਲਟ ਇਹਦਾ ਵਧੀਆ, ਦੂਸਰੇ ਮਹਿੰਗੇ ਆ ਪਰ ਰਿਜ਼ਲਟ ਉਹਨਾਂ ਦਾ ਚੰਗਾ, ਇਸ ਕਰਕੇ ਘੱਟ ਰੇਟ ਵਾਲਾ ਤੁਸੀਂ ਵਰਤ ਸਕਦੇ। ਅਗਲੇ ਸਾਲ ਜਿਹੜਾ ਹੈਗਾ ਬਦਲ ਕੇ ਗਰੁੱਪ ਕਰ ਸਕਦੇ ਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਜ਼ਾਦ ਰਹੋ।